ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ DR.JATINDER SINGH MATTU, ਹਲਕਾ Shutrana ਪਟਿਆਲਾ ਤੋਂ। ਅੱਜ ਬਹੁਤ ਭਰੇ ਮਨ ਨਾਲ ਔਰ ਮਾਯੂਸ ਮਨ ਨਾਲ ਅਸੀਂ ਆਏ ਹਾਂ, ਮੋਰਚਰੀ 'ਚ ਖੜ੍ਹੇ ਹਾਂ, ਰਜਿੰਦਰਾ ਹਸਪਤਾਲ ਦਾ ਜਿਹੜਾ ਮੁਰਦ ਘਾਟ ਹੈ। ਸਾਡਾ ਘੱਗੇ ਦਾ ਕਸਬੇ ਦਾ ਇੱਕ 22-23 ਸਾਲਾ ਨੌਜਵਾਨ ਲੜਕਾ ਗੁਰਦਾਸ ਵਰਮਾ, ਜਿਹਦੀ ਡੈਥ ਹੋ ਗਈ ਹੈ ਨਸ਼ਿਆਂ ਦੇ ਕਾਰਨ। ਬਹੁਤ ਪਹਿਲਾਂ ਨਸ਼ਿਆਂ ਦੇ ਵਿੱਚ ਮਾੜੀ ਸੰਗਤ ਚਲਾ ਗਿਆ ਸੀ, ਲੇਕਿਨ ਹੁਣ ਉਹਨੇ ਛੱਡਤਾ ਸੀ ਸਾਰਾ ਕੁਝ ਔਰ ਗੁਰੂ ਘਰ ਨਾਲ ਜੁੜ ਗਿਆ ਸੀ, ਬਾਣੀ ਨਾਲ ਜੁੜ ਗਿਆ ਸੀ, ਬਾਣੇ ਨਾਲ ਜੁੜ ਗਿਆ ਸੀ। 6-7 ਮਹੀਨਿਆਂ ਬਾਅਦ ਜਿਵੇਂ ਪਰਿਵਾਰ ਨੇ ਦੱਸਿਆ ਘਰ ਆਇਆ ਸੀ ਤੇ ਉਹਨੂੰ ਹੁਣ ਉੱਥੋਂ ਪਤਾ ਨਹੀਂ ਕਿੰਨਾ ਹਾਲਾਤਾਂ 'ਚ ਉਹਦੇ ਕੋਈ ਇੰਜੈਕਸ਼ਨ ਲਾ ਕੇ ਮਾਰਿਆ ਗਿਆ ਜਾਂ ਬੱਚਾ ਖੁਦ ਮਰਿਆ। ਸੋ ਜਿਸ ਤਰ੍ਹਾਂ ਪੇਰੈਂਟਸ ਨੇ ਦੱਸਿਆ ਕਿ ਉਹ ਘਰੋਂ ਗਿਆ ਸੀਗਾ, ਫੋਨ ਬੰਦ ਆ ਗਿਆ, ਉਹਦੀ ਘਰ ਦੀ ਜਿਹੜੀ ਘੜੀ ਬੰਨੀ ਹੋਈ ਸੀ ਕੀਮਤੀ ਉਹ ਗਾਇਬ ਹੈ, ਜੇਬ 'ਚ 2500 3000 ਰੁਪਈਆ ਸੀ ਉਹ ਗਾਇਬ ਹੈ ਤੇ ਉਹਦੇ ਬਾਰੇ ਅਸੀਂ ਕਹਾਂਗੇ ਮੋਬਾਈਲ ਵੀ ਗਾਇਬ ਹੈ। ਹੁਣ ਉਹਦਾ ਮਰਡਰ ਹੋਇਆ ਲੜਕੇ ਦਾ ਤੇ ਕਿਉਂਕਿ ਨਸ਼ਾ ਤਾਂ ਛੱਡ ਚੁੱਕਿਆ ਸੀ। ਸੋ ਅੱਜ ਅਸੀਂ Punjab ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ Punjab 'ਚ ਪਹਿਲਾਂ ਸੁਣਿਆ ਸੀ ਪੰਜ ਦਰਿਆ, ਪੰਜ ਦਰਿਆਵਾਂ ਦੀ ਧਰਤੀ ਹੈ, ਹੁਣ ਛੇਵਾਂ ਦਰਿਆ ਸਾਡਾ ਨਸ਼ਿਆਂ ਦਾ ਵਗ ਰਿਹਾ। ਔਰ ਕਿੰਨੀਆਂ ਸਰਕਾਰਾਂ ਇਸ ਮੁੱਦੇ ਤੇ ਬਣੀਆਂ, ਕਈਆਂ ਨੇ ਧਨਾੜ ਜਿਹੜੇ ਨੇਤਾਵਾਂ ਸੀਗੇ ਵੱਡੇ ਵੱਡੇ, ਉਹਨਾਂ ਨੇ ਗੁਟਕਾ ਸਾਹਿਬ ਨੂੰ ਹੱਥ ਫੜ ਕੇ ਕਸਮਾਂ ਖਾਧੀਆਂ ਕਿ ਅਸੀਂ ਨਸ਼ਿਆਂ ਨੂੰ ਤੋੜ ਦਾਂਗੇ, ਖਤਮ ਕਰ ਦਾਂਗੇ। ਉਦੋਂ ਬਾਅਦ ਅਗਲੀ ਸਰਕਾਰ ਆਈ, ਉਹ ਕਹਿੰਦੇ ਜੀ ਸਾਡਾ ਏਜੰਡਾ ਹੀ ਨਸ਼ੇ ਖਤਮ ਕਰਨਾ ਹੋਊਗਾ। ਲੇਕਿਨ ਘਰਾਂ ਦੇ ਘਰ ਖਾਲੀ ਹੋ ਰਹੇ ਨੇ ਬਾਈ ਜੀ। ਸਾਡਾ ਘੱਗਾ ਹਲਕੇ ਦਾ, Shutrana ਹਲਕੇ ਦੇ ਘੱਗਾ ਕਸਬੇ ਦਾ ਬਹੁਤ ਬੁਰਾ ਹਾਲ ਹੈ, ਸ਼ੁਤਰਾਣੇ ਦਾ ਬੜਾ ਬੁਰਾ ਹਾਲ ਹੈ। ਔਰ ਮੈਨੂੰ ਪਤਾ ਲੱਗਿਆ ਕਿ ਘੱਗੇ ਤਾਂ ਘਰਾਂ ਦੇ ਘਰ ਖਾਲੀ ਹੋ ਗਏ, ਮਾਂ-ਬਾਪ ਘਰ ਛੱਡ ਕੇ ਜਾ ਰਹੇ ਨੇ ਤੇ ਕਿੱਦਾਂ ਮਤਲਬ ਉਹ ਆਪਣੇ ਬੱਚਿਆਂ ਤੋਂ ਦੁਖੀ ਨੇ, ਉਹਨਾਂ ਜਿਹੜੇ ਨਸ਼ਿਆਂ ਦੀ ਦਲਦਲ 'ਚ ਚਲੇ ਗਏ, ਬੇਰੁਜ਼ਗਾਰੀ ਕਾਰਨ, ਕਿਸੇ ਬੇਬਸੀ ਕਾਰਨ ਉਹਨਾਂ ਨੇ ਜਦੋਂ ਰਾਹ ਨਾ ਕੋਈ ਲੱਭਿਆ ਤਾਂ ਨਸ਼ਿਆਂ ਦਾ ਰਾਹ ਫੜ ਲਿਆ ਤੇ ਉਹਨਾਂ ਤੋਂ ਤੰਗ ਹੋ ਕੇ ਮਾਂ-ਬਾਪ ਇੰਨਾ ਜਲੀਲ ਹੋ ਰਹੇ ਨੇ। ਸੋ ਅੱਜ ਸਾਡੇ ਨਾਲ ਉਸ ਪਰਿਵਾਰ ਦਾ ਜਿਹਦਾ ਲੜਕੇ ਦੀ ਡੈਥ ਹੋਈ ਉਹਦਾ ਪਿਤਾ ਜੀ ਖੜੇ ਨੇ, ਵਰਮਾ ਜੀ। ਸੋ ਇਹਨਾਂ ਤੋਂ ਪੁੱਛਦੇ ਹਾਂ ਕਿ ਕੀ ਵਾਕਿਆਤ ਹੋਇਆ ਉਸ ਦਿਨ ਸਾਰਾ, ਇਹ ਦੱਸਣਗੇ। 2 ਮਿੰਟ ਦਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਲੜਕਾ ਗੁਰਦਾਸ ਸਿੰਘ, ਮੇਰਾ ਨਾਮ ਦਲਜੀਤ ਸਿੰਘ ਘੱਗਾ, ਜੋ ਕਿ ਲੜਕਾ ਮੇਰਾ ਗੁਰਬਾਣੀ ਨਾਲ ਜੁੜਿਆ ਹੋਇਆ ਸੀ। ਪਿਛਲੇ ਕੁਝ ਸਮੇਂ ਪਹਿਲਾਂ ਉਹ ਕੁਛ ਥੋੜ੍ਹੇ ਬਹੁਤ ਨਸ਼ੇ ਕਰਦਾ ਸੀ, ਪਰ ਹੁਣ 7-8 ਮਹੀਨੇ ਤੋਂ ਬਿਲਕੁਲ ਹੀ ਗੁਰੂ ਨਾਲ ਜੁੜਿਆ ਹੋਇਆ ਸੀ, ਕਿਉਂਕਿ ਕੁਛ ਨੌਜਵਾਨਾਂ ਨੇ ਉਹਨੂੰ ਫਸਲਾ ਕੇ ਆਪਣੇ ਬਾਈਕ ਦੇ ਮਗਰ ਬਿਠਾ ਕੇ ਉਸ ਦੀ ਲੁੱਟ ਖੋਹ ਦੀ ਨੀਅਤ ਦੇ ਨਾਲ ਉਸ ਨੂੰ ਨਸ਼ੇ ਦੇ ਟੀਕੇ ਲਗਾ ਕੇ ਉਸ ਨੂੰ ਬੇਆਸਰਾ ਛੱਡ ਕੇ ਮੰਡੀ ਦੇ ਵਿੱਚ ਉਹ ਦੌੜ ਗਏ ਅਤੇ ਉਹ ਇਕੱਲਾ ਹੀ ਉੱਥੇ ਪਿਆ ਰਿਹਾ। ਉਸਦੀ ਆਕਸੀਜਨ ਘਟਣ ਕਾਰਨ ਅਸੀਂ ਉਹਨੂੰ ਰਜਿੰਦਰਾ ਹਸਪੀਟਲ ਲੈ ਕੇ ਆਏ ਹਾਂ, ਤਾਂ ਕਿ ਉਹਦੀ ਇੱਥੇ ਆ ਕੇ ਮੌਤ ਹੋ ਚੁੱਕੀ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ, Punjab ਪੁਲਿਸ ਨੂੰ ਬੇਨਤੀ ਕਰਦਾ, ADGP ਸਾਹਿਬ ਨੂੰ, DSP ਸਾਹਿਬ ਨੂੰ, SSP ਸਾਹਿਬ ਨੂੰ, ਸਰਕਾਰਾਂ ਨੂੰ ਬੇਨਤੀ ਕਰਦਾ ਕਿ ਨਸ਼ਿਆਂ ਨੂੰ ਨੱਥ ਪਾਈ ਜਾਵੇ। ਸਾਡਾ ਗੁਰਦਾਸ ਤਾਂ ਮੁੜ ਕੇ ਨਹੀਂ ਆਉਣਾ ਔਰ ਹੋਰ ਮਾਵਾਂ ਦੀ ਕੁੱਖਾਂ ਬਚ ਜਾਣ, ਸਾਡਾ Punjab ਖੁਸ਼ਹਾਲ ਹੁੰਦਾ ਬਚਿਆ ਰਹੇ, ਖੁਸ਼ਹਾਲੀ Punjab 'ਚ ਹੁੰਦੀ ਰਹੇ। ਨਸ਼ਿਆਂ ਦੀ ਦਲਦਲ 'ਚੋਂ ਸਾਨੂੰ ਕੱਢਣ ਲਈ Punjab ਪੁਲਿਸ ਜ਼ਿੰਮੇਵਾਰ ਹੋਣੀ ਚਾਹੀਦੀ ਹੈ ਅਤੇ ਸਰਕਾਰ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਇਹੀ ਗੱਲ ਕਹਿੰਦਾ ਹੋਇਆ ਅੱਗੇ ਮਾਫੀ ਦੇ ਅੱਗੇ ਕਹਿਣਾ ਵੀ ਸਾਡੀ ਸਰਕਾਰ ਨੂੰ ਬੇਨਤੀ ਹੈ ਨਸ਼ਿਆਂ ਨੂੰ ਠੱਲ੍ਹ ਪਾਈ ਜਾਵੇ। ਸਾਡਾ ਪੁੱਤ ਦੁਬਾਰਾ ਨਹੀਂ ਆਉਣਾ, ਕਿਸੇ ਹੋਰ ਦਾ ਪੁੱਤ ਬਚ ਜਾਵੇ। ਬਸ ਇਹੀ ਅਰਦਾਸ ਕਰਦਾ ਸੱਚੇ ਪਾਤਸ਼ਾਹ ਅੱਗੇ।
ਬਹੁਤ ਮਿਹਰਬਾਨੀ।
ਸੋ ਸਾਡੇ ਨਾਲ ਉਹਨਾਂ ਦੇ ਇੱਕ ਰਿਸ਼ਤੇਦਾਰ ਨੇ, ਬਾਪੂ ਜੀ ਫੁੱਫੜ ਜੀ ਨੇ ਲੜਕੇ ਦੇ, ਉਹ ਵੀ 2 ਮਿੰਟ ਗੱਲ ਕਰਨਗੇ।
ਫੁੱਫੜ ਜੀ।
ਹਾਂਜੀ, ਦੱਸੋ ਜੀ।
ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਵੇ ਲਾ ਲਓ ਮੇਰੇ।
ਬੇਨਤੀ ਹੈ, ਕਰੀਬ ਕਰੀਬ 20 ਸਾਲ ਹੋ ਗਏ ਇਹ ਨਸ਼ਿਆਂ ਦੀ ਦਲਦਲ, ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਸਾਡਾ Punjab ਫਸਿਆ ਹੋਇਆ।
ਲਵੇ ਲਾ ਲਓ।
ਕਿੰਨੀਆਂ ਸਰਕਾਰਾਂ ਆਈਆਂ, ਹੁਣ ਵੀ ਇਹ ਜੋ ਸਰਕਾਰ ਚੱਲ ਰਹੀ ਹੈ, ਇਹੀ ਕੋਈ ਵੀ ਇਹਦੇ ਠੱਲ ਨਹੀਂ ਪਾ ਸਕਿਆ। ਜਿਹੜੀ ਸਾਡੀ Punjab ਪੁਲਿਸ ਹੈ, ਸਿੱਖ ਰੈਜੀਮੈਂਟ ਬਾਰਡਰ 'ਤੇ ਖੜ੍ਹੀ ਹੈ, ਵਰਲਡ ਦੇ ਵਿੱਚ ਇਹ ਸਾਡੀਆਂ ਫੌਜਾਂ, ਪੁਲਿਸ ਵਾਲੇ ਸਾਰੇ ਮੰਨੇ ਹੋਏ ਨੇ ਸਾਰੇ।
ਆ ਗਏ ਮੈਡਮ।
ਜਿਸ ਟਾਈਮ 'ਤੇ ਕਦੇ ਇੱਥੇ ਖਾੜਕੂਵਾਦ ਦਾ ਲਹਿਰ ਚੱਲਦੀ ਸੀ, ਜਿਹਨੂੰ ਹੱਥ ਪਾਉਣਾ ਬਹੁਤ ਮੁਸ਼ਕਲ ਸੀ, ਪਰ ਜਿਸ ਦਿਨ ਹੱਥ ਖੋਲ੍ਹ ਦਿੱਤੇ ਗਏ Punjab ਪੁਲਿਸ ਦੇ, ਅਤੇ ਉਸੇ Punjab ਪੁਲਿਸ ਨੇ ਇੱਕ ਹਫ਼ਤਾ ਨਹੀਂ ਲਾਇਆ, ਹਰ ਜਗ੍ਹਾ 'ਤੇ ਛੱਕੇ ਛੁਡਾ ਕੇ Punjab ਨੂੰ ਇਸ ਦਲਦਲ 'ਚੋਂ ਕੱਢ ਦਿੱਤਾ। ਪਰ ਆਹ ਜਿਹੜੀ ਕਹਾਣੀ ਹੁਣ ਚੱਲ ਰਹੀ ਹੈ, ਇਹਨੂੰ ਪਤਾ ਨਹੀਂ ਕਿਉਂ ਉਹਨੂੰ ਹੱਥ ਨਹੀਂ ਪਾਇਆ ਜਾ ਰਿਹਾ, ਕਿਉਂ ਨਹੀਂ ਬੰਦ ਕੀਤਾ ਜਾ ਰਿਹਾ। ਨਾ ਕੋਈ ਸਰਕਾਰ ਬੰਦ ਕਰ ਰਹੀ ਹੈ, ਨਾ ਕੋਈ ਪੁਲਿਸ ਵਾਲੇ ਬੰਦ ਕਰ ਰਹੇ ਨੇ। ਇਹ ਕਿਹਦੇ ਵੱਸ ਦਾ ਰੋਗ ਆ, ਕੋਈ ਸਮਝ ਨਹੀਂ ਆਉਂਦੀ। ਪਤਾ ਨਹੀਂ ਜੋ Punjab ਪੁਲਿਸ ਹੈ, ਇਹਦੇ ਪੈਰਾਂ ਵਿੱਚ ਝਾਂਜਰਾਂ ਕਿਹਨੇ ਪਾਤੀਆਂ ਨੇ, ਚੂੜੀਆਂ ਹੱਥਾਂ ਵਿੱਚ ਕਿਹਨੇ ਪਾਤੀਆਂ, ਜਿਹੜੀ Punjab ਪੁਲਿਸ ਕੰਮ ਨਹੀਂ ਕਰ ਰਹੀ ਜਾਂ Punjab ਪੁਲਿਸ ਮਜਬੂਰ ਹੈ। ਕਮ ਸੇ ਕਮ ਜੇ ਨਹੀਂ ਹੋਰ ਕੁਛ ਸਕਿਆ, ਕੰਮ ਦੁਨੀਆ ਦੱਸਿਆ ਤਾਂ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।